ਸਾਰੇ ਮੇਰੇ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜੋ ਵੀ ਇਸ ਚੈਨਲ ਤੇ ਪਹਿਲੀ ਵਾਰ ਆਇਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨਸ ਔਨ ਕਰ ਲਿਓ ਤਾਂ ਕਿ ਤੁਹਾਡੇ ਤੱਕ ਆਉਣ ਵਾਲੀ ਹਰ ਇੱਕ ਵੀਡੀਓ ਹੈ ਜੋ ਟਾਈਮ ਟੂ ਟਾਈਮ ਪਹੁੰਚ ਜਾਵੇ ਜੀ। ਤੁਸੀਂ ਆਪਣੀ ਟਾਈਮ ਸਿਰ ਜੋ ਹੈ ਵੈਕੈਂਸੀ ਅਪਲਾਈ ਕਰ ਲਓ ਜੀ। ਜਿਹੜੀ ਵੀ ਵੈਕੈਂਸੀ ਸਾਡੀ ਟੀਮ ਵੱਲੋਂ ਇਸ ਚੈਨਲ ਤੇ ਅਪਲੋਡ ਕੀਤੀ ਜਾਂਦੀ ਹੈ, ਉਹ ਬਿਲਕੁਲ 100% ਰਾਈਟ ਹੁੰਦੀ ਹੈ ਜੀ। ਜਿਹੜੀ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਉਹ ਸਰਕਾਰ ਵੱਲੋਂ ਕੀਤੇ ਗਏ ਅਪਲੋਡ ਨੋਟੀਫਿਕੇਸ਼ਨ ਦੇ ਅਕੋਰਡਿੰਗ ਹੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਜੀ ਸਾਂਝੀ ਕੀਤੀ ਜਾਂਦੀ ਹੈ। ਤੇ ਹੁਣ ਤੁਹਾਡੇ ਨਾਲ ਜਿਹੜੀ ਇਹ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ ਵੈਕੈਂਸੀ ਪਾਵਰ ਗ੍ਰਿਡ ਭਰਤੀ ਦੇ ਬਾਰੇ, ਇਹਦੀ ਜਿਹੜੀ ਸਾਰੀ ਜਾਣਕਾਰੀ ਹੈ ਤੁਹਾਡੇ ਨਾਲ ਅੱਗੇ ਵੀਡੀਓ ਵਿੱਚ ਸਾਰੀ ਸਾਂਝੀ ਕੀਤੀ ਜਾਵੇਗੀ। ਕੌਣ-ਕੌਣ ਅਪਲਾਈ ਕਰ ਸਕਦੇ, ਕੀ ਇਹਦੀ ਐਲੀਜੀਬਿਲਟੀ ਹੈ ਤੇ ਉਸ ਦੇ ਅਕੋਰਡਿੰਗ ਜੋ ਹੈ ਤੁਸੀਂ ਆਪਣਾ ਫਾਰਮ ਭਰ ਸਕਦੇ ਹੋ ਜੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਜਾਣਕਾਰੀ ਹੁੰਦੀ ਹੈ ਜੀ। ਜਿਹੜੀ ਇਹਦੇ ਵਿੱਚ ਏਜ ਰੱਖੀ ਗਈ ਹੈ ਜੀ, ਉਹ ਹੈਗੀ ਹੈ ਜੀ 18 ਤੋਂ ਲੈ ਕੇ 29 ਸਾਲ ਤੱਕ ਦੀ ਤੁਹਾਡੀ ਏਜ ਲਿਮਿਟ ਹੈ ਜੋ ਹੋਣੀ ਚਾਹੀਦੀ ਹੈ। ਤੇ ਜਿਹੜੀ ਤੁਸੀਂ ਏਜ ਹੈ ਜੀ, 17/9 ਦੇ ਅਕੋਰਡਿੰਗ ਹੀ ਆਪਣੀ ਏਜ ਜੋ ਹੈ ਅਕਾਊਂਟ ਕਰਨੀ ਹੈ ਜੀ। ਉਸ ਦੇ ਅਕੋਰਡਿੰਗ ਹੀ ਤੁਹਾਡੀ 18 ਤੋਂ ਲੈ ਕੇ 29 ਏਜ ਜੋ ਹੈ ਉਹ ਬਣਨੀ ਚਾਹੀਦੀ ਹੈ ਜੀ। ਤੁਸੀਂ ਇਹ ਚੀਜ਼ਾਂ ਦਾ ਬਿਲਕੁਲ ਧਿਆਨ ਰੱਖਣਾ ਹੈ ਜੀ। ਤੇ ਜਿਹੜੀ SC BC ਨੂੰ ਛੂਟ ਹੁੰਦੀ ਹੈ ਜੀ, ਐਜ਼ ਪਰ ਦਾ ਰੂਲਸ ਜੀ ਉਹਨਾਂ ਨੂੰ ਛੂਟ ਹੁੰਦੀ ਹੈ ਜੀ। ਜਿਹੜੀ SC BC caste ਵਾਲਿਆਂ ਨੂੰ, ਉਹਨਾਂ ਨੂੰ ਐਜ਼ ਪਰ ਦਾ ਰੂਲਸ ਛੂਟ ਹੁੰਦੀ ਹੈ ਜੀ। ਤੇ ਹੁਣ ਆਪਾਂ ਜੇ ਗੱਲ ਕਰੀਏ ਜੀ ਇੰਪੋਰਟੈਂਟ ਡੇਟਸ, ਜਿਵੇਂ ਕਿ ਨੋਟੀਫਿਕੇਸ਼ਨ ਜੋ ਹੈ ਜੀ 27/8/2025 ਨੂੰ ਆਊਟ ਕਰ ਦਿੱਤਾ ਗਿਆ ਸੀ। ਉਸੇ ਦਿਨ ਤੋਂ ਜਿਹੜਾ ਫਾਰਮ ਭਰਨ ਦਾ ਲਿੰਕ ਵੀ ਓਪਨ ਕਰ ਦਿੱਤਾ ਗਿਆ ਸੀ ਜੀ। ਤੇ ਇਹਦੀ ਜਿਹੜੀ ਆਖਰੀ ਮਿਤੀ ਹੈ ਜੀ, 17/9/2025 ਇਸ ਦੀ ਆਖਰੀ ਮਿਤੀ ਹੈ ਜੀ। ਆਖਰੀ ਮਿਤੀ ਤੋਂ ਪਹਿਲਾਂ ਪਹਿਲਾਂ ਜੋ ਹੈ ਤੁਸੀਂ ਫਾਰਮ ਅਪਲਾਈ ਕਰ ਲਿਓ ਜੀ। ਜੇ ਕਿਸੇ ਨੇ ਘਰ ਬੈਠੇ ਫਾਰਮ ਅਪਲਾਈ ਕਰਨੇ ਹੈ ਤਾਂ ਤੁਸੀਂ ਸਾਡੇ ਵੱਲੋਂ ਦਿੱਤੇ ਗਏ ਕੰਟੈਕਟ ਤੇ ਵੀ ਜਾ ਕੇ ਆਪਣਾ ਜੋ ਹੈ ਫਾਰਮ ਅਪਲਾਈ ਕਰ ਸਕਦੇ ਹੋ ਜੀ। ਘਰ ਬੈਠੇ ਤੁਸੀਂ ਆਪਣੇ ਜੋ ਹੈ ਡਾਕੂਮੈਂਟ ਸਾਨੂੰ ਸੈਂਡ ਕਰ ਸਕਦੇ ਹੋ ਜੀ। ਡਾਕੂਮੈਂਟਸ ਜੋ ਨੇ ਜੀ, ਤੁਸੀਂ ਬਿਲਕੁਲ ਕਲੀਅਰ ਸੈਂਡ ਕਰਿਓ ਜੀ, ਤਾਂ ਕਿ ਫਾਰਮ ਭਰਨ ਵਿੱਚ ਕੋਈ ਵੀ ਗਲਤੀ ਨਾ ਹੋਵੇ ਜੀ। ਕਈ ਵਾਰੀ ਕੀ ਹੁੰਦਾ, ਡਾਕੂਮੈਂਟਸ ਬਲਰ ਹੁੰਦੇ ਨੇ, ਜਿਸ ਕਰਕੇ ਕਈ ਵਾਰੀ ਕੁਝ ਸਮਝ ਨਹੀਂ ਆਉਂਦਾ, ਤਾਂ ਕੋਈ ਨਾ ਕੋਈ ਅਕਸ਼ਰ ਜੋ ਹੈ ਗਲਤ ਵੀ ਫਾਰਮ ਤੇ ਭਰਿਆ ਜਾ ਸਕਦਾ ਹੈ। ਇਸ ਕਰਕੇ ਤੁਸੀਂ ਜੋ ਹੈ ਆਪਣੇ ਫਾਰਮ ਬਿਲਕੁਲ ਕਲੀਅਰ ਭੇਜਿਆ ਕਰਿਓ ਜੀ। ਤੇ ਜੇ ਕਿਸੇ ਨੇ ਵੀ ਅਪਲਾਈ ਕਰਨੀ ਹੈ, ਉਸ ਵਾਸਤੇ ਤੁਹਾਨੂੰ ਕੀ ਕੀ ਡਾਕੂਮੈਂਟਸ ਭੇਜਣੇ ਨੇ, ਉਹ ਤੁਹਾਡੇ ਨਾਲ ਅੱਗੇ ਵੀਡੀਓ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਜਿਹੜੀ ਹੁਣ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੀ ਹਾਂ ਜੀ, ਉਹ ਹੈ ਐਪਲੀਕੇਸ਼ਨ ਫੀਸ। ਇਸ ਦੀ ਫੀਸ ਕਿੰਨੀ ਹੈ? ਜਿਹੜੀ ਇਹਦੀ ਫਾਰਮ ਦੀ ਫੀਸ ਹੈ ਜੀ, ਜਨਰਲ, OBC, EW ਦੀ ਫੀਸ ਜੋ ਹੈ, ਫੀਲਡ ਇੰਜੀਨੀਅਰ ਵਿੱਚ ਜਿੰਨੇ ਵੀ ਵੈਕੈਂਸੀ ਅਪਲਾਈ ਕਰਨੀ ਹੈ ਉਹਦੀ ਤਾਂ ਹੈ ਜੀ 400, ਤੇ ਜਿੰਨੇ ਫੀਲਡ ਸੁਪਰਵਾਈਜ਼ਰ ਵਿੱਚ ਅਪਲਾਈ ਕਰਨੀ ਹੈ ਉਹਦੀ ਫੀਸ ਹੈ 300, ਜਦਕਿ SC, ST, ESM ਤੇ ਦਿਵਿਆਂਗ ਦੀ ਜਿਹੜੀ ਫੀਸ ਹੈ ਬਿਲਕੁਲ ਜ਼ੀਰੋ ਹੈ ਜੀ, ਕੋਈ ਫੀਸ ਨਹੀਂ ਰੱਖੀ ਗਈ। ਤੇ ਜਿਹੜੀ ਫੀਸ ਹੈ ਤੁਸੀਂ ਆਨਲਾਈਨ ਹੀ ਮੋਡ ਤੇ ਪੇ ਕਰ ਸਕਦੇ ਹੋ ਜੀ, ਆਫਲਾਈਨ ਵੈਕੈਂਸੀ ਨਹੀਂ ਹੈ, ਆਫਲਾਈਨ ਤੁਸੀਂ ਇਸ ਦੀ ਜੋ ਫੀਸ ਹੈ ਪੇ ਨਹੀਂ ਕਰ ਸਕਦੇ ਜੀ।
ਹੁਣ ਸਭ ਤੋਂ ਮੇਨ ਜੋ ਜਾਣਕਾਰੀ ਹੈ ਜੀ, ਅਪਲਾਈ ਕੌਣ-ਕੌਣ ਕਰ ਸਕਦਾ ਹੈ। ਜਿਵੇਂ ਕਿ ਫੀਲਡ ਇੰਜੀਨੀਅਰ, ਜੇ ਕਿਸੇ ਨੇ ਚਾਹੁੰਦਾ ਹੈ ਕਿ ਫੀਲਡ ਇੰਜੀਨੀਅਰ ਵਿੱਚ ਅਸੀਂ ਜੋ ਵੈਕੈਂਸੀ ਹੈ ਅਪਲਾਈ ਕਰਨੀ ਹੈ ਇਲੈਕਟ੍ਰੀਕਲ ਦੀ, ਤਾਂ ਉਸ ਦੀ ਜੋ ਹੈ education BTech, BSc engineer in electrical stream ਵਿੱਚ ਜੋ ਹੈ ਤੁਹਾਡਾ 55% ਹੋਣੀ ਚਾਹੀਦੀ ਹੈ। ਨਾਲ ਹੀ ਤੁਹਾਡਾ 1 ਸਾਲ ਦਾ ਐਕਸਪੀਰੀਅੰਸ ਹੋਣਾ ਵੀ ਲਾਜ਼ਮੀ ਹੈ ਜੀ। ਤੇ ਜੇ ਕੋਈ ਕਹਿੰਦਾ ਹੈ ਕਿ ਮੈਂ ਫੀਲਡ ਸੁਪਰਵਾਈਜ਼ਰ ਇਲੈਕਟ੍ਰੀਕਲ ਵਿੱਚ ਅਪਲਾਈ ਕਰਨੀ ਹੈ, ਤਾਂ ਉਸ ਦਾ diploma in electrical engineer with 55% ਤੇ ਨਾਲ ਹੀ ਤੁਹਾਡਾ 1 ਸਾਲ ਦਾ ਜੋ ਐਕਸਪੀਰੀਅੰਸ, ਤਜਰਬਾ ਹੋਣਾ ਵੀ ਲਾਜ਼ਮੀ ਹੈ ਜੀ। ਤੇ ਜੇ ਕਿਸੇ ਨੇ ਫੀਲਡ ਇੰਜੀਨੀਅਰ ਸਿਵਲ ਵਿੱਚ ਅਪਲਾਈ ਕਰਨਾ ਹੈ, BTech, BSc engineer in civil stream with 55% ਤੇ ਨਾਲ ਹੀ ਤੁਹਾਡਾ 1 ਸਾਲ ਦਾ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ ਜੀ। ਜੇ ਕਿਸੇ ਨੇ ਫੀਲਡ ਸੁਪਰਵਾਈਜ਼ਰ ਸਿਵਲ ਵਿੱਚ ਅਪਲਾਈ ਕਰਨੀ ਹੈ, ਤਾਂ ਉਸ ਦਾ diploma in civil engineer with 55% ਤੇ ਨਾਲ ਹੀ ਤੁਹਾਡਾ 1 ਸਾਲ ਦਾ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ ਜੀ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਜੀ। ਜੇ ਤੁਹਾਡਾ ਇਸ ਦੇ ਅਕੋਰਡਿੰਗ ਤੁਹਾਡੇ ਪਰਸੈਂਟੇਜ ਬਣਦੇ ਨੇ, ਨਾਲ ਹੀ ਤੁਹਾਡੇ ਕੋਲ 1 ਸਾਲ ਦਾ ਐਕਸਪੀਰੀਅੰਸ ਹੈ, ਤਾਂ ਤੁਸੀਂ ਇਹ ਵੈਕੈਂਸੀ ਜ਼ਰੂਰ ਅਪਲਾਈ ਕਰਿਓ ਤਾਂ ਕਿ ਤੁਸੀਂ ਇਹ ਵੈਕੈਂਸੀ ਦਾ ਲਾਭ ਉਠਾ ਸਕੋ ਜੀ। ਇਸ ਵਿੱਚ ਜਿਹੜੀਆਂ ਕੁੱਲ ਪੋਸਟਾਂ ਹੈ ਜੀ, 1543 ਇਸ ਦੀਆਂ ਕੁੱਲ ਪੋਸਟਾਂ ਨੇ ਜੀ। ਕਿਸੇ ਨੇ ਵੀ ਅਪਲਾਈ ਕਰਨੀ ਹੈ ਤਾਂ ਕਰ ਸਕਦਾ ਹੈ ਜੀ। ਤੁਹਾਡੇ ਨਾਲ ਇਹ ਜਾਣਕਾਰੀ ਮੈਂ ਪਹਿਲਾਂ ਵੀ ਸਾਂਝੀ ਕਰ ਚੁੱਕੀ ਹਾਂ ਕਿ ਇਸ ਵਿੱਚ ਜਿਹੜੀਆਂ ਜਿਹੜੀਆਂ ਕੈਟਾਗਰੀਜ਼ ਨੇ, field engineer electrical, field supervisor electrical, field engineer civil, field supervisor civil ਤੇ ਫੀਲਡ ਸੁਪਰਵਾਈਜ਼ਰ ECE, ਇਹ ਜਿਹੜੀਆਂ ਵੈਕੈਂਸੀਆਂ ਹਨ ਜੀ ਆਈਆਂ ਹੋਈਆਂ। ਤੁਸੀਂ ਆਪਣੇ ਤਜਰਬੇ ਦੇ ਅਕੋਰਡਿੰਗ ਅਪਲਾਈ ਕਰ ਸਕਦੇ ਹੋ ਜੀ, ਜਿਹਦੇ ਕੋਲ ਜੋ ਵੀ ਤਜਰਬਾ ਹੈ।
ਰੁਪਏ ਫੀਸ ਹੈ ਜੀ।
ਤੇ ਇਹ ਸੀ ਜੀ ਵੈਕੈਂਸੀ, ਜੇ ਕਿਸੇ ਨੇ ਵੀ ਅਪਲਾਈ ਕਰਨੀ ਹੈ ਪਾਵਰ ਗ੍ਰਿਡ ਵਿੱਚ। ਤੇ ਜੇ ਕਿਸੇ ਨੇ ਫਾਰਮ ਘਰੇ ਬੈਠੇ ਅਪਲਾਈ ਕਰਾਣੇ ਨੇ, ਉਹਨਾਂ ਨੇ ਜੋ ਡਾਕੂਮੈਂਟਸ ਸੈਂਡ ਕਰਨੇ ਨੇ ਜੀ, ਜਿਵੇਂ ਕਿ ਜੇ ਤੁਸੀਂ ਫੀਲਡ ਇੰਜੀਨੀਅਰ ਵਿੱਚ ਅਪਲਾਈ ਕਰ ਰਹੇ ਹੋ ਇਲੈਕਟ੍ਰੀਕਲ, ਤੁਹਾਡਾ ਬੀਟੈਕ ਦਾ ਸਰਟੀਫਿਕੇਟ ਸੈਂਡ ਕਰਨਾ, ਜਾਂ ਫਿਰ ਜੇ ਕਿਸੇ ਨੇ ਬੀਐਸਸੀ ਇੰਜੀਨੀਅਰ ਕਰੀ ਹੋਈ ਹੈ ਤਾਂ ਉਸ ਦਾ ਸਰਟੀਫਿਕੇਟ ਸੈਂਡ ਕਰਨਾ ਹੈ ਜੀ। 55% ਤੁਹਾਡੇ ਹੋਣੇ ਚਾਹੀਦੇ। ਨਾਲ ਹੀ ਤੁਸੀਂ 1 ਸਾਲ ਦਾ ਜਿਹੜਾ ਹੈ ਤਜਰਬੇ ਦਾ ਸਰਟੀਫਿਕੇਟ ਵੀ ਸੈਂਡ ਕਰਨਾ ਹੈ ਜੀ। ਅਕੋਰਡਿੰਗ ਟੂ ਦਾ ਜਿਹੜੀ ਵੀ ਫੀਲਡ ਹੈ ਜੀ, ਜਿਹੜੀ ਐਜੂਕੇਸ਼ਨ ਉਹਨਾਂ ਵੱਲੋਂ ਦਿੱਤੀ ਗਈ ਹੈ, ਉਹਦੇ ਤੁਹਾਡੇ ਕੋਲ ਡਾਕੂਮੈਂਟ ਹੋਣੇ ਲਾਜ਼ਮੀ ਹੈ। ਤੁਸੀਂ ਉਹੀ ਜਿਹੜੇ ਡਾਕੂਮੈਂਟ ਹੈ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਨਾਲ ਹੀ ਤੁਹਾਡਾ 10th ਤੇ ਪਲੱਸ 2 ਦਾ ਸਰਟੀਫਿਕੇਟ ਸੈਂਡ ਕਰਨਾ ਹੈ, ਈਮੇਲ ਆਈਡੀ ਤੇ ਤੁਹਾਡਾ ਜਿਹੜਾ ਸਿਗਨੇਚਰ ਹੈ ਉਹ ਵੀ ਤੁਸੀਂ ਸਹੀ ਤਰੀਕੇ ਨਾਲ, ਸਹੀ ਹੀ ਗੌਰ ਨਾਲ ਭੇਜਣਾ ਹੈ ਜੀ। ਇਹ ਨਾ ਹੋਵੇ ਤੁਸੀਂ, ਕਈ ਵਾਰੀ ਕੀ ਹੁੰਦਾ, ਈਮੇਲ ਮਿਸਟੇਕ ਨਾਲ ਤੁਹਾਡੇ ਤੋਂ ਗਲਤ ਭੇਜੀ ਜਾਂਦੀ ਹੈ, ਜਿਹਦੇ ਨਾਲ ਕਿ ਤੁਹਾਨੂੰ ਫਿਰ ਬਾਅਦ 'ਚੋਂ ਦਿੱਕਤ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ ਜੀ। ਇਸ ਕਰਕੇ ਤੁਸੀਂ ਜੋ ਆਪਣੀ ਈਮੇਲ ਆਈਡੀ ਭੇਜਦੇ ਹੋ, ਧਿਆਨ ਨਾਲ ਭੇਜਿਆ ਕਰੋ ਜੀ। ਤੇ ਨਾਲ ਹੀ ਇੱਕ ਪਾਸਪੋਰਟ ਸਾਈਜ਼ ਫੋਟੋ ਹੈ ਜੋ ਤੁਸੀਂ WhatsApp ਸਾਨੂੰ ਕਰਨੇ ਹਨ ਜੀ। ਤੁਹਾਡਾ ਜਿਹੜਾ ਫਾਰਮ ਹੈ ਤੁਹਾਨੂੰ ਭਰ ਕੇ ਉਸ ਦਾ ਜੋ PDF ਹੈ ਤੁਹਾਨੂੰ ਸ਼ੇਅਰ ਕਰ ਦਿੱਤਾ ਜਾਵੇਗਾ। ਤੁਸੀਂ ਕਿਤੇ ਵੀ ਜਾ ਕੇ ਉਸ ਦਾ ਜਾਂ ਪ੍ਰਿੰਟ ਕਰਵਾ ਸਕਦੇ ਹੋ, ਨਹੀਂ ਤਾਂ ਤੁਹਾਡੇ ਕੋਲ ਉਹ ਹੈ, ਜਦੋਂ ਵੀ ਤੁਹਾਨੂੰ ਉਸ ਦੀ ਲੋੜ ਹੋਵੇ ਤੁਸੀਂ ਪ੍ਰਿੰਟ ਕਰਵਾ ਸਕਦੇ ਹੋ ਜੀ।
ਤੇ ਜੇ ਕਿਸੇ ਨੇ ਸਾਡੇ ਨਾਲ WhatsApp group ਜਾਂ ਫਿਰ ਇੰਸਟਾਗਰਾਮ, ਟੈਲੀਗ੍ਰਾਮ, ਫੇਸਬੁੱਕ ਤੇ ਐਡ ਹੋਣਾ ਹੈ, ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਉਸ ਦਾ ਲਿੰਕ ਜੋ ਹੈ ਦੇ ਦਿੱਤਾ ਗਿਆ ਹੈ, ਤੁਸੀਂ ਉੱਥੇ ਜਾ ਕੇ ਐਡ ਹੋ ਸਕਦੇ ਹੋ ਜੀ। ਤੇ ਜੇ ਕਿਸੇ ਨੇ ਵੀ ਸਾਡੇ ਨਾਲ ਕੰਟੈਕਟ ਕਰਨਾ ਹੈ, ਤੁਸੀਂ ਟੈਲੀਗ੍ਰਾਮ ਤੇ ਵੀ ਪਰਸਨਲੀ ਮੈਸੇਜ ਕਰ ਸਕਦੇ ਹੋ, ਇੰਸਟਾਗਰਾਮ ਤੇ ਵੀ ਕਰ ਸਕਦੇ ਹੋ ਜੀ। ਬਾਕੀ ਦਿੱਤੇ ਹੋਏ ਕੰਟੈਕਟ ਤੇ, ਜਿਹੜਾ ਕਿ ਸਾਡਾ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ, ਉੱਥੇ ਜਾ ਕੇ ਵੀ ਤੁਸੀਂ ਜੋ ਹੈ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਸਾਡੀ ਟੀਮ ਵੱਲੋਂ ਤੁਹਾਨੂੰ ਰਿਪਲਾਈ ਜ਼ਰੂਰ ਦਿੱਤਾ ਜਾਵੇਗਾ ਜੀ। ਜੇ ਕਿਸੇ ਨੂੰ ਹੋਰ ਕੋਈ ਜਾਣਕਾਰੀ ਚਾਹੁੰਦਾ ਹੈ ਕਿ ਮੈਨੂੰ ਉਹ ਜਾਣਕਾਰੀ ਜੋ ਹੈ ਨਹੀਂ ਪਤਾ, ਜਾਂ ਫਿਰ ਕਈ ਵਾਰੀ ਕੀ ਹੁੰਦਾ ਹੈ ਕਿ ਕਿਸੇ ਨੂੰ ਸਮਝ ਨਹੀਂ ਆਉਂਦੀ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਜੀ। ਤੁਹਾਡਾ ਜੋ ਰਿਪਲਾਈ ਹੈ ਸਾਡੀ ਟੀਮ ਵੱਲੋਂ ਦਿੱਤਾ ਜਾਵੇਗਾ ਜੀ। ਧੰਨਵਾਦ ਜੀ।